ਊਠਤ ਸੁਖੀਆ ਹੋ ਬੈਠਤ ਸੁਖੀਆ, ਬੈਠਤ ਸੁਖੀਆ।
ਊਠਤ ਸੁਖੀਆ, ਬੈਠਤ ਸੁਖੀਆ, ਬੈਠਤ ਸੁਖੀਆ।
ਇਹੋ ਮੰਗ ਹੈ ਨਾ ਸਾਡੀ, ਅਸੀਂ ਉੱਠੀਏ ਵੀ ਸੁੱਖਾਂ ਨਾਲ। ਹਰ ਜਗ੍ਹਾ ਤੇ ਜਿੱਥੇ ਬੈਠੀਏ ਮਾਲਕ ਜੀ ਤੁਹਾਨੂੰ ਯਾਦ ਕਰਦੇ ਕਰਦੇ ਸਾਡੀ ਝੋਲੀ ਵਿੱਚ ਸੁੱਖ ਪੈ ਜਾਣਾ। ਆਖੋ ਸਤਨਾਮ। ਸਾਰੇ ਦੁੱਖ ਦੂਰ ਹੋ ਜਾਣ ਤੇ ਜੇਬਾਂ ਨਾਲ ਜੇਬਾਂ ਨੂੰ ਥੋੜੀ ਜਿਹੀ ਤਕਲੀਫ ਦੇ ਕੇ ਮੰਗ ਲਵਾਂਗੇ। ਜੇ ਅੱਜ ਮੰਗ ਲਓਗੇ, ਸਾਰਾ ਸਾਲ ਸੁੱਖੀ ਨਿਕਲੇਗਾ। ਇਹ ਬੜੀ ਵੱਡੀ ਬਖਸ਼ਿਸ਼ ਹੈ ਪਿਆਰਿਓ, ਬਹੁਤ ਵੱਡੀ ਕਿਰਪਾ ਆ। ਊਠਤ ਸੁਖੀਆ ਬੈਠਤ ਸੁਖੀਆ, ਬੈਠਤ ਸੁਖੀਆ।
ਊਠਤ ਸੁਖੀਆ, ਬੈਠਤ ਸੁਖੀਆ, ਬੈਠਤ ਸੁਖੀਆ।
ਸਾਰੀ ਸੰਗਤ ਬੋਲੋ ਜੀ, ਊਠਤ।
ਹਾਂਜੀ ਦਰਸ਼ਕੋ, ਤੁਸੀਂ ਦੇ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਤੜਾ। ਤੁਹਾਨੂੰ ਦੱਸਣਾ ਚਾਹਾਂਗਾ, ਅੱਜ ਅਸੀਂ ਅਹ, ਪਹੁੰਚੇ ਹੋਏ ਹਾਂ ਜੀ ਪਿੰਡ ਲੱਖਣ ਕੇ ਪੱਡੇ ਦੀ ਧਰਤੀ ਤੇ, ਜਿੱਥੇ ਪਿੰਡ ਲੱਖਣ ਕੇ ਪੱਡੇ ਦੀ ਸਮੂਹ ਸੰਗਤ ਵੱਲੋਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਠੰਡੇ ਮਿੱਠੇ ਜਲ ਦੀਆਂ ਜੋ ਛਬੀਲਾਂ ਗੁਰੂ ਪਿਆਰਿਓ ਚੱਲ ਰਹੀਆਂ ਨੇ, ਉਹਦੇ ਸੰਬੰਧ ਵਿੱਚ ਆਪਾਂ ਬੀਬੀਆਂ ਨਾਲ ਥੋੜੀ ਜਿਹੀ ਗੱਲਬਾਤ ਕਰਨ ਜਾ ਰਹੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤਰ ਜੀ, ਸਤਿ ਸ੍ਰੀ ਅਕਾਲ।
ਮਾਤਾ ਜੀ, ਅੱਜ ਜਿਹੜੇ ਤੁਸੀਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾ ਰਹੇ ਹੋ, ਅਹ, ਕਾਹਦੇ ਸੰਬੰਧ ਵਿੱਚ ਲਗਾ ਰਹੇ ਹੋ ਤੇ ਕਿਹੜੀ ਸੰਗਤ ਵੱਲੋਂ ਲਗਾ ਰਹੇ ਹੋ ਗੁਰੂ ਪਿਆਰਿਓ?
ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਦੇ ਕਰਕੇ ਲਾ ਰਹੇ ਆ ਤੇ ਸਵਾ ਮਹੀਨਾ ਹੋ ਗਿਆ, ਚਾਲੀ ਦਿਨ ਪੂਰੇ ਪਹਿਲਾਂ ਪਾਠ ਚੱਲਦੇ ਸੀ ਬੀਬੀਆਂ ਵੱਲੋਂ ਸੁਖਮਨੀ ਸਾਹਿਬ ਦੇ, ਫਿਰ ਅੱਜ ਅਖੰਡ ਪਾਠ ਆਰੰਭ ਹੋਏ ਆ ਤੇ ਅੱਡੇ ਤੇ ਛਬੀਲਾਂ ਲਾਈਆਂ ਗਈਆਂ। ਸਾਡਾ ਪਿੰਡ ਬਹੁਤ ਭਾਗਾਂ ਕਰਮਾਂ ਵਾਲਾ ਆ, ਬਹੁਤ ਸਹਿਯੋਗ ਆ ਸਾਰੇ ਪਿੰਡ ਦਾ, ਰਲ ਮਿਲ ਕੇ ਸੇਵਾ ਕਰਦੇ।
ਕਿੰਨਾ ਕੁ ਸਹਿਯੋਗ ਪਿੰਡ ਲੱਖਣ ਕੇ ਪੱਡੇ ਦੀ ਸੰਗਤ ਦਾ ਜੁੜਾ ਵਾ?
ਬਹੁਤ ਜ਼ਿਆਦਾ ਬੀਬੀਆਂ ਦਾ ਪਿਆਰ ਆ, ਬਹੁਤ ਜ਼ਿਆਦਾ ਪਿਆਰ ਆ ਬੀਬੀਆਂ ਦਾ। ਲਓ ਜੀ ਭੈਣ ਜੀ ਨਾਲ ਕਰੋ।
ਹਾਂਜੀ ਮਾਤਾ ਜੀ, ਇਹ ਕੀ ਕਹਿਣਾ ਚਾਹੋਗੇ? ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਤੁਸੀਂ ਛਬੀਲ ਵੀ ਚੱਲੋ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚਲਾ ਰਹੇ ਹੋ, ਕੀ ਕਹਿਣਾ ਚਾਹੋਗੇ ਸਾਧ ਸੰਗਤ ਨੂੰ ਖਾਸ ਕਰਕੇ?
ਪੁੱਤਰ ਜੀ, ਇਸ ਦਿਨ ਤੇ ਗੁਰੂ ਜੀ ਸਾਡੇ ਤੱਤੀ ਤਵੀ ਤੇ ਬੈਠੇ ਸੀ, ਉਬਲਦੀਆਂ ਦੇਗਾਂ ਵਿੱਚ ਉਬਲੇ ਸੀ, ਤੇ ਇਸ ਕਰਕੇ ਅਸੀਂ ਆਪਣੇ ਮਨ ਨੂੰ ਸ਼ਾਂਤੀ ਦੇ ਰਹੇ ਹਾਂ ਕਿ ਆਪਾਂ ਠੰਡਾ ਪਾਣੀ ਸੰਗਤ ਆਉਂਦੀ ਜਾਂਦੀ ਨੂੰ ਗਰਮੀ ਦੇ ਵਿੱਚ ਪਿਲਾਈਏ ਤਾਂ ਕਿ ਸਾਨੂੰ ਵੀ ਠੰਡ ਮਿਲੇ ਤੇ ਸਾਡੇ ਗੁਰੂ ਜੀ ਵੀ ਸਾਨੂੰ, ਅਸੀਂ ਗੁਰੂ ਜੀ ਨੂੰ ਯਾਦ ਕਰਦੇ ਆ, ਉਹ ਸਾਡੀ ਸੇਵਾ ਪ੍ਰਵਾਨ ਕਰਨ।
ਗੁਰੂ ਸਾਹਿਬ ਦੇ ਹੁਣ ਤਾਂ ਆਉਣ ਵਾਲੇ ਸਮੇਂ ਸ਼ਹੀਦੀ ਦਿਹਾੜੇ ਜਿਹੜੇ ਸ਼ੁਰੂਆਤ ਹੋ ਜਾਣੀ, ਕੀ ਕਹਿਣਾ ਚਾਹੋਗੇ ਸਾਧ ਸੰਗਤ ਨੂੰ ਖਾਸ ਕਰਕੇ?
ਅਸੀਂ ਕਵਾਂਗੇ ਜਿੰਨੀ ਸੇਵਾ ਕਰ ਲਈਏ ਓਨੀ ਥੋੜੀ ਹੈ। ਗੁਰੂ ਜੀ ਦੇ ਸ਼ਬਦ ਗਾਇਨ ਕਰੀਏ, ਗੁਰੂ ਜੀ ਦੀ ਸਿਫਤ ਸਲਾਹ ਕਰੀਏ ਤੇ ਬੀਬੀਆਂ ਸੁਖਮਨੀ ਸਾਹਿਬ ਵਾਲੀਆਂ ਚੜ੍ਹਦੀ ਕਲਾ ਵਿੱਚ ਰਹਿਣ।
ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਾਹਦਾ ਕਾਹਦਾ ਲੰਗਰ ਜਿਹੜਾ ਤੁਹਾਡੇ ਵੱਲੋਂ ਚੱਲ ਰਿਹਾ ਵਾ?
ਸਾਡੇ ਵੱਲੋਂ ਠੰਡੀ ਪੀਲੀ ਛਬੀਲ, ਉਸ ਤੋਂ ਬਾਅਦ ਵਿੱਚ ਲੋਹ ਲੰਗਰ ਚੱਲ ਰਿਹਾ, ਦਾਲ ਦੀ ਸੇਵਾ, ਸਾਰਾ ਕੁਝ ਹੀ ਲੰਗਰ ਦੇ ਵਿੱਚ ਇੱਥੇ ਹੀ ਪਹੁੰਚ ਗਿਆ ਹੈ।
ਚਣਿਆਂ ਦਾ ਪ੍ਰਸ਼ਾਦ।
ਠੀਕ।
ਹਾਂਜੀ।
ਹਾਂਜੀ ਭਾਜੀ, ਅੱਜ ਜਿਹੜਾ ਤੁਸੀਂ ਬਹੁਤ ਵੱਡਾ ਉਪਰਾਲਾ ਕਰਕੇ ਇਹ ਜਿਹੜਾ ਲੰਗਰ ਤੁਸੀਂ ਚਲਾ ਰਹੇ ਹੋ ਗੁਰੂ ਪਿਆਰਿਓ, ਕੀ ਕਹਿਣਾ ਚਾਹੋਗੇ ਖਾਸ ਕਰਕੇ?
ਇਹ ਬਹੁਤ ਹੀ ਵੱਡਾ ਇੱਕ ਉਪਰਾਲਾ ਧੰਨ ਧੰਨ ਸ੍ਰੀ ਗੁਰੂ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਸ਼ਹੀਦੀ ਪੁਰਬ ਤੇ ਲਾ ਰਹੇ ਆ। ਤਕਰੀਬਨ ਸਮੂਹ ਵਰਲਡ ਦੇ ਵਿੱਚ ਹੀ ਇਹ ਚੀਜ਼ਾਂ ਸੁਸ਼ੋਭਿਤ ਹੁੰਦੀਆਂ ਨੇ। ਅਸੀਂ ਉਹਨਾਂ ਸ਼ਹੀਦੀ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ ਅਤੇ ਸਮੂਹ ਵਾਸੀ, ਨਗਰ ਵਾਸੀ ਅਤੇ ਇਲਾਕਾ ਨਿਵਾਸੀਆਂ ਚਰਨਾਂ 'ਚ ਅਪੀਲ ਕਰਦੇ ਹਾਂ, ਹਮੇਸ਼ਾ ਹੀ ਗੁਰੂ ਵਾਲੇ ਬਣਦੇ ਰਹੋ। ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਸੁਸਾਇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹਨਾਂ ਸਵਾ ਮਹੀਨੇ ਤੋਂ ਆਪਣੇ ਸੁਖਮਨੀ ਸਾਹਿਬ ਸੁਸਾਇਟੀ ਨੇ ਪਾਠ ਕਰਕੇ ਇਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਸ਼ਹੀਦੀ ਦੇ ਨੂੰ ਯਾਦ ਕਰਦੇ ਹਾਂ। ਅੱਜ ਘੁੰਗਣੀਆਂ ਪ੍ਰਸ਼ਾਦ, ਕੜਾਹ ਪ੍ਰਸ਼ਾਦ ਅਤੇ ਛਬੀਲ ਅਤੇ ਦੋ ਲੰਗਰ ਤਿਆਰ ਕੀਤੇ ਆ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਚਰਨਾਂ 'ਚ ਸਾਨੂੰ ਤਕਰੀਬਨ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਤਾਂ ਜੋ ਇਸੇ ਤਰ੍ਹਾਂ ਹੀ ਜੁੜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਸਵੇਰੇ ਲਗਭਗ ਕਿੰਨੇ ਕੁ ਵਜੇ ਜਿਹੜੀ ਲੰਗਰ ਦੀ ਜਿਹੜੀ ਸ਼ੁਰੂਆਤ ਹੁੰਦੀ ਸੀ ਛਬੀਲ ਦੀ ਖਾਸ ਕਰਕੇ?
ਸਵੇਰੇ ਤਕਰੀਬਨ ਅਸੀਂ ਬਾਰਾਂ ਵਜੇ ਇੱਥੇ ਸ਼ੁਰੂਆਤ ਕੀਤੀ ਆ, ਕਿਉਂਕਿ ਨੌ ਤੋਂ ਗਿਆਰਾਂ ਪਹਿਲਾਂ ਅਸੀਂ ਆਪਣੇ ਪਿੰਡ ਲੱਖਣ ਕੇ ਪੱਡੇ ਵਿੱਚ ਸਮੂਹ ਸੰਗਤ ਵੱਲੋਂ ਲੰਗਰ ਦੇ ਤਿਆਰ ਲੰਗਰ ਤਿਆਰ ਕਰਕੇ ਅਤੇ ਫਿਰ ਤਿਆਰੀ ਕਰਕੇ ਇੱਥੇ ਆਏ ਹਾਂ। ਸੋ ਵਾਹਿਗੁਰੂ ਇੱਦਾਂ ਹੀ ਚੜ੍ਹਦੀ ਕਲਾ ਰੱਖਣ ਹਮੇਸ਼ਾ ਹੀ ਤੇ ਲੋਹ ਲੰਗਰ ਤਪਦੇ ਰਹਿਣ, ਛਬੀਲਾਂ ਲੱਗਦੀਆਂ ਰਹਿਣ ਤੇ ਗੁਰੂ ਅਰਜਨ ਦੇਵ ਜੀ ਇੱਦਾਂ ਹੀ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਬੋਲੇ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਿ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।